ਲਾਸਟ ਈਅਰ ਅਸੀਂ ਦੋ ਤਿੰਨ ਪ੍ਰੋਡਕਟ ਨਵੇਂ ਐਡ ਕੀਤੇ ਆ। ਲਾਈਟਿੰਗ ਹੈ, ਲਾਈਟਿੰਗ ਵਿੱਚ ਆਪਣੇ ਕੋਲ ਕੰਪਲੀਟ ਬਾਸਕਟ ਅਵੇਲੇਬਲ ਆ। ਲਾਈਟਿੰਗ ਵਿੱਚ ਬਲਬ ਬੈਟਨ ਤੋਂ ਬਲਬ ਬੈਟਨ, ਪੈਨਲ, ਸੀਓਬੀਜ਼, ਠੀਕ ਹੈ ਜੀ। ਔਰ ਉਹਦੇ ਵਿੱਚ flood light, street light, rope light। Rope light ਵਿੱਚ ਆਪਣੇ ਕੋਲ ਸਾਰੇ ਕਲਰ ਅਵੇਲੇਬਲ ਆ। ਜਿੱਦਾਂ ਆਪਣੇ ਬਿਰਕ ਭਾਈ ਉਹਨਾਂ ਨੇ ਅੰਬਰ ਕਲਰ ਬਹੁਤ, ਉਹਨਾਂ ਨੇ ਅੰਬਰ ਕਲਰ ਜਿਹੜਾ ਆ ਉਹ ਬਹੁਤ ਉਹਨਾਂ ਨੂੰ ਪਸੰਦ ਹੈ। ਉਹ ਕੰਪਨੀ ਨੇ ਵੀ ਅੰਬਰ ਕਲਰ ਵੀ ਅਵੇਲੇਬਲ ਆਪਣੇ ਕੋਲ ਰੋਪ ਵਿੱਚ। ਇਸੇ ਤਰ੍ਹਾਂ ਹੀ ਆਪਣੇ ਕੋਲੋਂ ਇੱਕ ਸੌ ਵੀਹ L E D ਔਰ ਦੋ ਸੌ ਚਾਲੀ L E D strip ਆ ਜਿਹੜੀ, ਉਹ ਵੀ ਕੰਪਨੀ ਨੇ ਇੰਟਰੋਡਿਊਸ ਕੀਤੀ ਹੈ, ਉਹ ਵੀ ਅਵੇਲੇਬਲ ਹੈ ਐਟ Rajiv Enterprises। ਲਾਈਟਿੰਗ ਆਪਣੀ ਬਹੁਤ ਹੀ ਬਹੁਤ ਵੱਡੀ ਬਾਸਕਟ ਆਪਣੇ ਕੋਲ ਲਾਈਟਿੰਗ ਦੀ। ਔਰ ਨਿਊ ਡੇਲੀ ਹਰ ਹਰ ਮਹੀਨੇ ਨੈਕਸਟ ਹਰ ਮਹੀਨੇ ਕੁਝ ਨਾ ਕੁਝ ਕੰਪਨੀ ਨਵਾਂ ਪ੍ਰੋਡਕਟ ਐਡ ਕਰ ਰਹੀ ਹੈ ਲਾਈਟਿੰਗ ਵਿੱਚ। ਲਾਈਟਿੰਗ ਵਿੱਚ ਆਪਣੇ ਕੋਲੋਂ ਸੀਓਬੀਜ਼ ਦੀ ਬਹੁਤ ਵਾਸਟ ਰੇਂਜ ਹੈਗੀ ਹੈ। ਸੀਓਬੀ ਜਿਹੜੀ ਆਪਾਂ ਟਿਲਟੇਬਲ ਸੀਓਬੀ ਲਗਾ ਰਹੇ ਹਾਂ, ਇਹਦੇ ਵਿੱਚ ਆਪਣੇ ਕੋਲ ਸਾਰੇ ਵਾਟੇਜ ਹੈ, ਸਾਰੇ ਕਲਰ ਹੈ, ਸਾਰੇ ਟੈਂਪਰੇਚਰ ਹੈ। ਇਸੇ ਤਰ੍ਹਾਂ ਹੀ ਆਪਣੇ ਕੋਲੋਂ deep C O B, rose gold, shiny black, honeycomb, ਮਤਲਬ ਅਲੱਗ-ਅਲੱਗ ਵੈਰਾਈਟੀ ਦੀ ਸੀਓਬੀਜ਼ ਅਵੇਲੇਬਲ ਹੈ ਕੰਪਨੀ ਕੋਲੋਂ। ਔਰ ਰੀਸੈਂਟਲੀ ਕੰਪਨੀ ਨੇ ਜੋ ਫਲੱਡ ਲਾਈਟ ਲਾਂਚ ਕੀਤੀ ਹੈ, ਕੋਮੇਟ ਫਲੱਡ ਲਾਈਟ, ਕੋਮੇਟ ਤੀਹ ਵਾਟ, ਪੰਜਾਹ ਵਾਟ, ਸੌ ਵਾਟ, ਡੇਢ ਸੌ ਵਾਟ। ਮਤਲਬ ਫਲੱਡ ਲਾਈਟ ਦੀ ਇੱਕ ਸਾਡੀ ਲੈਂਸ ਟਾਈਪ ਆਂਦੀ ਸੀ, ਇਹ ਰੀਸੈਂਟਲੀ ਕੰਪਨੀ ਨੇ ਪ੍ਰੋਡਕਟ ਲਾਂਚ ਕੀਤਾ ਫਲੱਡ ਲਾਈਟ ਦਾ, ਜੋ ਕਿ ਤੁਹਾਡੇ ਸਾਹਮਣੇ ਸੈਂਪਲ ਜਿਹੜਾ ਡਿਸਪਲੇ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਣਾ ਫੈਨ ਦੀ ਆਪਣੇ ਕੋਲ ਰੇਂਜ ਹੈ, ਫੈਨ ਦੀ ਕੰਪਲੀਟ ਰੇਂਜ ਹੈ ਆਪਣੇ ਕੋਲੋਂ। ਫੈਨ ਵਿੱਚ ਆਪਣੇ ਕੋਲੋਂ B L D C fan five star, one star, two star, five star, exhaust fan, ventilation fan, pipe ventilation, complete basket complete basket available ਹੈ ਫੈਨ ਵਿੱਚ ਵੀ ਆਪਣੀ। ਮੀਨਸ ਗ੍ਰੇਟ ਵਾਈਟ ਇੱਕ ਐਸੀ ਇਦਾਂ ਦੀ ਕੰਪਨੀ ਹੈ ਕਿ ਜਿਹੜੀ ਵਨ ਰੂਫ ਦੇ ਥੱਲੇ ਤੁਹਾਨੂੰ ਸਾਰੇ ਪ੍ਰੋਡਕਟ ਪ੍ਰੋਵਾਈਡ ਕਰਦੀ ਹੈ। ਇੱਕ ਕੋਠੀ ਬਣਨ ਤੋਂ ਲੈ ਕੇ ਫਿਨਿਸ਼ਿੰਗ ਤੱਕ ਜੋ ਵੀ ਪ੍ਰੋਡਕਟ ਤੁਹਾਡਾ ਯੂਜ਼ ਹੁੰਦਾ ਆ, ਉਹ ਤੁਹਾਨੂੰ ਵਨ ਛੱਤ ਦੇ ਥੱਲੇ ਮਿਲੂਗਾ with the name of Great White। ਮਤਲਬ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਸਾਰੇ ਪ੍ਰੋਡਕਟ ਤੁਹਾਨੂੰ ਇੱਕੋ ਹੀ ਇੱਕੋ ਹੀ ਦੁਕਾਨ ਤੋਂ, ਇੱਕੋ ਹੀ। ਐਜ ਪਲੇਟਸ, ਜਿਹਦੇ ਵਿੱਚ ਕੰਪਨੀ ਨੇ ਫਲੈਟ ਪਲੇਟਸ ਜਿਹੜੀਆਂ ਉਹ ਇੰਟਰੋਡਿਊਸ ਕੀਤੀਆਂ ਆ। ਫਲੈਟ ਸਵਿਚ ਹੈ, ਫਲੈਟ ਸਵਿਚ ਹੈ, white flat, black flat, magnesium flat। ਔਰ ਇਹਦੇ ਵਿੱਚ ਹੀ ਗੋਲਡ ਪਲੇਟਸ ਹੈ, ਵੁਡਨ ਪਲੇਟਸ ਹੈ, ਠੀਕ ਹੈ ਜੀ। ਕਾਫੀ ਕਲਰ ਹੈ, ਬਲੂ ਕਲਰ ਹੈ, ਬਲੈਕ ਕਲਰ ਹੈ। ਮਤਲਬ ਇਹਦੇ ਵਿੱਚ ਵੀ ਕੰਪਨੀ ਨੇ ਸਾਨੂੰ ਪੂਰੀ ਰੇਂਜ ਪ੍ਰੋਵਾਈਡ ਕੀਤੀ ਹੈ, ਕਿਉਂਕਿ ਅੱਜ ਤੱਕ ਅੱਜ ਕੱਲ੍ਹ ਦੇਖਿਆ ਜਾਏ ਨਾ, ਕਸਟਮਰ ਦੀ ਚੁਆਇਸ ਡਿਫਰੈਂਟ ਹੈ। ਹਰ ਕਸਟਮਰ ਚਾਹੁੰਦਾ ਹੈ ਕਿ ਸਾਨੂੰ ਕੁਝ ਡਿਫਰੈਂਟ ਦਿਖਾਓ, ਡਿਫਰੈਂਟ ਦਿਖਾਓ, ਡਿਫਰੈਂਟ ਦਿਖਾਓ, ਵਾਈਟ ਤੋਂ ਹਟ ਕੇ ਕੁਝ ਨਾ ਕੁਝ ਦਿਖਾਓ। ਔਰ ਕੰਪਨੀ ਉਸੇ ਟਰੈਕ ਤੇ ਜਾ ਰਹੀ ਹੈ ਜਿੱਦਾਂ ਦੀ ਕਸਟਮਰ ਦੀ ਡਿਮਾਂਡਸ ਆ। ਉਹ ਡਿਮਾਂਡ ਸਾਨੂੰ ਕਿੱਦਾਂ ਪਤਾ ਲੱਗਦੀ ਆ? ਉਹ ਤੁਹਾਡੇ ਜਿੱਦਾਂ ਤੁਸੀਂ ਟੈਕਨੀਸ਼ੀਅਨ ਭਰਾ ਸਾਡੇ ਸਾਨੂੰ ਉਹਦਾ ਫੀਡਬੈਕ ਦਿੰਦੇ ਹੋ, ਉਹ ਸਾਨੂੰ ਉਹਦੇ ਬਾਰੇ ਅਸੀਂ ਕੰਪਨੀ ਨੂੰ ਇੰਟਰ ਕੰਪਨੀ ਨੂੰ ਉਹਦੇ ਬਾਰੇ ਤੁਹਾਡਾ ਫੀਡਬੈਕ ਅੱਗੇ ਫਾਰਵਰਡ ਕਰਦੇ ਆ ਤੇ ਉਸੇ ਤੇ ਕੰਪਨੀ ਵਰਕ ਕਰਦੀ ਹੈ।
ਠੀਕ ਹੈ ਜੀ, ਇਹ ਬਹੁਤ ਵਧੀਆ ਸਵਿਚ ਹੈ, ਲਾਈਫ ਟਾਈਮ ਗਾਰੰਟੀ ਹੈ। ਦਸ ਐਂਪੀਅਰ ਦਾ ਸਵਿਚ ਹੈ, ਦੋ ਜਾਂ ਦਸ ਸਾਲ, ਮਤਲਬ ਕਹਿਣ ਦਾ ਮਤਲਬ ਜਿੰਨਾ ਚਿਰ ਆਪਣੀ ਜ਼ਿੰਦਗੀ ਹੈ ਨਾ, ਓਨਾ ਚਿਰ ਗਾਰੰਟੀ ਹੈ ਸੁੱਚ ਦੀ। ਔਰ ਅਦਰ ਪ੍ਰੋਡਕਟਸ ਸੁੱਚ ਤੋਂ ਇਲਾਵਾ, ਜਿਸ ਤਰ੍ਹਾਂ ਇਲੈਕਟ੍ਰੋਨਿਕ ਜਿਹੜੇ ਪਾਰਟਸ ਹੁੰਦੇ ਆ, ਜਿਸ ਤਰ੍ਹਾਂ ਰੈਗੂਲੇਟਰ ਹੋ ਗਿਆ, ਇੰਡੀਕੇਟਰ ਹੋ ਗਿਆ, ਯੂਐਸਬੀ ਹੋ ਗਈ, ਕੋਈ ਵੀ ਬ੍ਰਾਂਡ ਦੇਖ ਲਓ ਤੁਸੀਂ ਮਾਰਕੀਟ ਵਿੱਚ, ਇੱਕ ਸਾਲ ਦੀ ਗਾਰੰਟੀ ਨਾਲ ਆਪਰੇਟ ਕਰਦੀਆਂ। ਇੱਕ ਸਾਲ ਤੋਂ ਬਾਅਦ ਗਾਰੰਟੀ ਨਹੀਂ ਪ੍ਰੋਵਾਈਡ ਕਰਦੀਆਂ। ਉਹ ਵੀ ਕਸਟਮਰ ਕੇਅਰ ਤੇ ਗਾਰੰਟੀ ਮਿਲੇਗੀ, ਦੁਕਾਨ ਤੇ ਨਹੀਂ ਮਿਲੇਗੀ। ਜਿਸ ਤਰ੍ਹਾਂ ਅਸੀਂ ਜਾਂਦੇ ਆ, ਸੁੱਚ ਖਰਾਬ ਹੋਇਆ, ਰੈਗੂਲੇਟਰ ਖਰਾਬ ਹੋਇਆ, ਤੇ ਰਾਜੀਵ ਭਾਈ ਦੀ ਦੁਕਾਨ ਤੇ ਜਾਂਦੇ ਆ, ਪੀਸ ਟੂ ਪੀਸ ਚੇਂਜ ਕਰਵਾਉਂਦੇ ਆ। ਉੱਥੇ ਕਸਟਮਰ ਕੇਅਰ ਤੇ ਕੰਪਲੇਂਟ ਪਾਓ ਕਸਟਮਰ।
ਮੇਰਾ ਨਾਮ ਸੁਨੀਲ ਕੁਮਾਰ, A S M, Great White Global Private Limited। ਅੱਜ ਅਸੀਂ ਇੱਥੇ Dasuya ਵਿੱਚ ਗ੍ਰੇਟ ਵਾਈਟ ਦੇ ਇਲੈਕਟ੍ਰੀਸ਼ੀਅਨ ਮੀਟ ਕੀਤੀ ਹੈ, ਜਿਸ ਵਿੱਚ ਵੱਖ-ਵੱਖ ਏਰੀਆ ਤੋਂ ਇਲੈਕਟ੍ਰੀਸ਼ੀਅਨ ਆਏ ਤੇ ਉਹਨਾਂ ਨੇ ਭਾਗ ਲਿਆ। ਇਸ ਵਿੱਚ ਅਸੀਂ ਸਵਿਚਸ ਦੀ ਜਾਣਕਾਰੀ ਦਿੱਤੀ ਹੈ, ਜਿੱਦਾਂ ਟ੍ਰਿਵੋ ਮਾਡਲ ਆ ਰਿਹਾ ਸਾਡਾ, ਫਿਆਨਾ ਮਾਡਲ ਆ ਰਿਹਾ, ਮਾਇਰਾ ਆ ਰਿਹਾ, ਆਰਕਸ ਆ ਰਿਹਾ। ਕੰਪਨੀ ਦਸ ਐਂਪੀਅਰ ਦਾ ਸਵਿਚ ਪ੍ਰੋਵਾਈਡ ਕਰ ਰਹੀ ਹੈ ਵਿਦ ਲਾਈਫ ਟਾਈਮ ਗਾਰੰਟੀ ਔਰ ਉਹਦੇ ਸਾਰੇ ਐਸਕੇਯੂ ਅਸੀਂ ਡਿਸਕਸ ਕੀਤੇ ਆ। ਇਸ ਤੋਂ ਇਲਾਵਾ ਅਸੀਂ ਐਮਸੀਬੀ ਵਿੱਚ ਐਕਸੀ ਦਸ ਰੇਂਜ ਔਰ ਜੋ ਸਾਡੀ ਪੀਟੀ ਰੇਂਜ ਆ ਰਹੀ ਹੈ, ਉਹਦੇ ਬਾਰੇ ਡਿਸਕਸ਼ਨ ਕੀਤੀ ਹੈ। ਵਾਇਰ ਦੇ ਬਾਰੇ ਡਿਸਕਸ਼ਨ ਕੀਤੀ ਹੈ। ਵਾਇਰ ਆਪਣੀ ਟ੍ਰਿਪਲ ਲੇਅਰ ਪੀਵੀਸੀ ਚ ਵਾਇਰ ਆ ਰਹੀ ਹੈ with base insulation, H R F R P V C, heating ਸਹਿਣ ਦੀ ਕਪੈਸਿਟੀ ਇੱਕ ਸੌ ਪੰਜ ਡਿਗਰੀ ਸੈਲਸੀਅਸ। ਇਸ ਤੋਂ ਬਾਅਦ ਸਾਡਾ ਆਪਣਾ ਪ੍ਰੋਡਕਟ ਆ ਰਿਹਾ, ਪੀਵੀਸੀ ਟੇਪ ਆ ਰਹੀ ਹੈ। ਕੰਡਿਊਟ ਪਾਈਪ ਆਪਾਂ ਰੀਸੈਂਟਲੀ ਲਾਂਚ ਕਰ ਰਹੇ ਹਾਂ ਜੀ ਸਰ।
ਸਰ, ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋ? ਕਾਫੀ ਸਮੇਂ ਤੋਂ ਜਿਹੜਾ ਹੈ ਉਹ ਤੁਹਾਡੇ ਕੰਪਨੀ ਦੇ ਉੱਤੇ ਭਰੋਸਾ ਜਤਾ ਰਿਹਾ।
ਕੰਪਨੀ ਦਾ ਜੋ ਮੇਨ ਫੋਕਸ ਹੈ, ਉਹ ਕੁਆਲਿਟੀ ਪ੍ਰੋਵਾਈਡ ਕਰਨੀ ਹੈ, ਕੁਆਲਿਟੀ ਪ੍ਰੋਡਕਟ ਪ੍ਰੋਵਾਈਡ ਕਰਨੇ ਆ। ਇਸੇ ਕੁਆਲਿਟੀ ਦੇ ਬਿਹਾਫ ਤੇ ਆਪਾਂ ਉਹਨਾਂ ਦਾ ਜੋ ਭਰੋਸਾ ਅਸੀਂ ਲੈ ਰਹੇ ਹਾਂ ਔਰ ਉਹ ਸਦਾ ਲੈਂਦੇ ਰਵਾਂਗੇ।
ਜੀ, ਅ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਮੈਂ ਅ, ਚਿਤਰੇਸ਼ ਉੱਪਲ, on behalf of my father Rajiv Enterprises, ਠੀਕ ਹੈ ਜੀ, ਅ, ਬਹੁਤ ਧੰਨਵਾਦ ਕਰਦਾ ਸਾਰੇ ਮਕੈਨਿਕ ਵੀਰਾਂ ਦਾ, ਜਿਨ੍ਹਾਂ ਨੇ ਅੱਜ ਗ੍ਰੇਟ ਵਾਈਟ ਦੀ ਮੀਟਿੰਗ ਨੂੰ ਬਹੁਤ ਸਕਸੈਸਫੁਲ ਬਣਾਇਆ। ਦਸੂਹੇ ਵਿੱਚ ਵਿਜੇ ਸੈਂਟਰ ਮਾਲ ਦੇ ਵਿੱਚ ਅਸੀਂ ਅੱਜ ਮੀਟਿੰਗ ਰੱਖੀ ਸੀਗੀ ਇਲੈਕਟ੍ਰੀਸ਼ੀਅਨਸ, ਇੱਕ ਛੋਟੀ ਜਿਹੀ ਇਲੈਕਟ੍ਰੀਸ਼ੀਅਨ ਮੀਟ, ਜਿਹਦੇ ਨਾਲ ਅਸੀਂ ਇਲੈਕਟ੍ਰੀਸ਼ੀਅਨਸ ਤੋਂ ਫੀਡਬੈਕ ਲੈਂਦੇ ਆ, ਇਲੈਕਟ੍ਰੀਸ਼ੀਅਨ ਨੂੰ ਨਵੇਂ ਪ੍ਰੋਡਕਟ ਨਾਲ ਇੰਟਰੋਡਿਊਸ ਕਰਵਾਉਂਦੇ ਆ ਔਰ ਉਹਨਾਂ ਨੂੰ ਆਪਾਂ ਨਵੀਂ ਨਵੀਂ ਟੈਕਨੋਲੋਜੀ ਵਿੱਚ ਨਵੇਂ ਨਵੇਂ ਪ੍ਰੋਡਕਟਸ ਦੇ ਨਾਲ ਜੋੜਦੇ ਹਾਂ। ਔਰ ਇਹ ਮੀਟਿੰਗ ਸਾਡੀ ਇੰਨੀ ਕੁ ਵਧੀਆ ਰਹਿੰਦੀ ਹੈ, ਜਿਹਦੇ ਨਾਲ ਕਿ ਸਾਡੀ ਮਾਰਕੀਟ ਦੇ ਵਿੱਚ ਪ੍ਰੋਡਕਟ ਦੀ ਵੈਲਿਊ ਔਰ ਮਾਰਕੀਟ ਦੇ ਨਾਲ ਜੁੜੇ ਰਹਿਣ ਦੇ ਨਾਲ ਸਾਨੂੰ ਬਹੁਤ ਸਹਿਯੋਗ ਮਿਲਦਾ ਇਸ ਚੀਜ਼ ਦੇ ਨਾਲ। ਔਰ ਅੱਜ ਦੀ ਮੀਟਿੰਗ ਬਹੁਤ ਹੀ ਸਕਸੈਸਫੁਲੀ ਸੁਨੀਲ ਸਰ, ਸੁਨੀਲ ਕੁਮਾਰ ਆਪਣੇ area sales manager A S M, Vipan Kumar sales executive ਔਰ ਮੇਰੇ ਫਾਦਰ ਸਾਹਿਬ ਰਾਜੀਵ ਕੁਮਾਰ ਜੀ ਦੇ ਬਦੌਲਤ ਬਹੁਤ ਅੱਛੀ ਤਰ੍ਹਾਂ ਆਰਗੇਨਾਈਜ਼ ਹੋਈ ਔਰ ਇੱਕ ਬਹੁਤ ਸਕਸੈਸਫੁਲੀ ਮੀਟਿੰਗ ਦੀ ਕਲੋਜ਼ ਕੀਤੀ ਅੱਜ ਅਸੀਂ ਤਾਂ। ਬਹੁਤ ਖੁਸ਼ੀ ਹੋਈ ਕਿ ਸਾਰੇ ਇਲੈਕਟ੍ਰੀਸ਼ੀਅਨ ਭਰਾਵਾਂ ਨੇ ਹੁੰਮ ਹੁਮਾ ਕੇ ਇਸ ਮੀਟਿੰਗ ਦੇ ਲਈ ਆਏ ਔਰ ਇਸ ਮੀਟਿੰਗ ਨੂੰ ਵਿੱਚ ਯੋਗਦਾਨ ਦਿੱਤਾ ਔਰ ਸਾਰਿਆਂ ਨੇ ਸਹਿਯੋਗ ਬਹੁਤ ਚੰਗਾ ਦਿੱਤਾ। ਮੈਂ ਧੰਨਵਾਦ ਕਰਦਾ ਇੱਕ ਵਾਰੀ ਫੇਰ ਆਪਣੇ ਦਸੂਹਾ ਦੇ ਸਾਰੇ ਮਕੈਨਿਕ ਵੀਰਾਂ ਦਾ, ਸਾਰੇ ਲਾਗੇ ਛਾਗੇ ਦੇ ਪਿੰਡਾਂ ਦੇ ਵੀਰਾਂ ਦਾ, ਜਿਨ੍ਹਾਂ ਨੇ ਆ ਕੇ ਇਸ ਮੀਟਿੰਗ ਨੂੰ ਬਹੁਤ ਹੀ ਵਧੀਆ ਬਣਾਇਆ। ਧੰਨਵਾਦ ਜੀ।